ਮਨੋਵਿਗਿਆਨ ਦੇ ਵਿੱਚੋਂ, ਸਾਈਕੋਲੋਜੀ ਦੇ ਵਿੱਚੋਂ ਤੀਹ ਚੋਂ ਤੀਹ ਅੰਕ ਲਿਜਾ ਸਕਦੇ ਹੋ, ਇਹ ਤੁਹਾਡੇ ਨਾਲ ਵਾਅਦਾ ਰਹੂਗਾ। ਆਹ ਵੀਡੀਓ ਸੁਣਨ ਤੋਂ ਬਾਅਦ ਤੁਹਾਨੂੰ ਅਸੀਂ ਉਹ ਦੱਸਣ ਲੱਗੇ ਹਾਂ ਜਿਹੜੀਆਂ ਕਿ ਬੈਸਟ ਬੁੱਕਸ ਨੇ, ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਬਿਨਾਂ ਕੋਚਿੰਗ, ਬਿਨਾਂ ਨੋਟਸ ਤੋਂ ਵੀ ਤੀਹ ਚੋਂ ਤੀਹ ਅੰਕ ਲਿਜਾ ਸਕਦੇ ਹੋ। ਉਹ ਕੀ ਹੈ ਸਾਰਾ ਸਿਸਟਮ ਮੈਂ ਤੁਹਾਨੂੰ ਦੱਸਦਾ, ਕਿਹੜੀਆਂ ਕਿਹੜੀਆਂ ਬੁੱਕਸ ਤੁਸੀਂ ਫੋਲੋ ਕਰ ਸਕਦੇ ਹੋ, ਕਿਹੜੀ ਲੈਂਗੁਏਜ 'ਚ ਮਿਲਦੀਆਂ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜੇਕਰ ਤੁਸੀਂ ਆਪਣੇ ਚੈਨਲ ਉੱਪਰ ਨਵੇਂ ਹੈਗੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ। ਜਿਵੇਂ ਕਿ ਤੁਹਾਨੂੰ ਪਤਾ, ਤੁਹਾਡਾ ਸੀਟੈਟ ਵੀ ਹੋਣ ਜਾ ਰਿਹਾ ਤੇ ਤੁਹਾਡਾ ਪੀਐਸਟੈਟ ਵੀ ਹੋਣ ਜਾ ਰਿਹਾ। ਦੋਨਾਂ ਵਾਸਤੇ ਹੀ ਸੇਮ ਚੀਜ਼ ਹੁੰਦੀ ਹੈ ਸਾਈਕੋਲੋਜੀ, ਦੋਨਾਂ ਦਾ ਸੇਮ ਸਿਲੇਬਸ ਹੁੰਦਾ, ਭਾਵ ਤੁਸੀਂ ਦੋਨਾਂ 'ਚ ਹੀ ਤੀਹ ਚੋਂ ਤੀਹ ਅੰਕ ਲਿਜਾ ਸਕਦੇ ਹੋ। ਕਿਵੇਂ ਲਿਜਾ ਸਕਦੇ ਹੋ, ਉਹ ਸਾਰੀ ਗੱਲ ਦੱਸਾਂਗੇ। ਇੱਥੇ ਜਿਹੜੀ ਮੈਂ ਗੱਲ ਲਿਖੀ ਹੈ ਵੀ ਪੀਐਸਟੈਟ ਦੀ ਜਿਹੜੀ ਬਹੁਤ ਸਾਰਿਆਂ ਦਾ ਡਾਊਟ ਹੁੰਦਾ ਸਟੂਡੈਂਟ ਦਾ ਵੀ ਸਾਈਕੋਲੋਜੀ ਅਲੱਗ ਹੈ, ਸੀਡੀਪੀ ਅਲੱਗ ਹੈ, ਜਾਂ ਫਿਰ ਪੈਡਾਗੋਜੀ ਅਲੱਗ ਹੈ, ਜਾਂ ਅਸੀਂ ਮਨੋਵਿਗਿਆਨ ਕਿਸ ਨੂੰ ਕਹਿੰਦੇ ਆ, ਬਾਲ ਵਿਕਾਸ ਕਿਸ ਨੂੰ ਕਹਿੰਦੇ ਆ। ਇਹ ਸਾਰਾ ਤੀਹ ਨੰਬਰਾਂ ਦੇ ਵਿੱਚ ਹੀ ਆ ਜਾਂਦਾ ਹੈ। ਚਾਹੇ ਬਾਲ ਵਿਕਾਸ ਬੋਲ ਲਓ, ਚਾਹੇ ਸਾਈਕੋਲੋਜੀ ਬੋਲ ਲਓ, ਚਾਹੇ ਪੈਡਾਗੋਜੀ ਬੋਲ ਲਓ, ਚਾਹੇ ਤੁਹਾਡੀ ਮਨੋਵਿਗਿਆਨ ਬੋਲ ਲਓ, ਠੀਕ ਹੈ। ਵੱਖ-ਵੱਖ ਨਾਮ ਲੈ ਕੇ ਆਪਾਂ ਕਹਿ ਸਕਦੇ ਹਾਂ ਇਸ ਸਬਜੈਕਟ ਨੂੰ, ਪਰ ਇਹ ਤੀਹ ਨੰਬਰਾਂ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਚਲੋ ਜੀ, ਹੁਣ ਕਿਹੜੀ ਬੁੱਕ ਸਭ ਤੋਂ ਬੈਸਟ ਹੋ ਸਕਦੀ ਹੈ, ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਜੇਕਰ ਤੁਸੀਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਬੁੱਕ ਦਿਖਾਉਣਾ ਹੈ, ਐਸ ਕੇ ਮੰਗਲ ਦੀ ਇੱਕ ਬੁੱਕ ਹੈ, ਜਿਹੜੀ ਕਿ ਬੁੱਕ ਤੁਹਾਨੂੰ ਪੰਜਾਬੀ 'ਚ ਵੀ ਮਿਲਦੀ ਹੈ, ਹਿੰਦੀ 'ਚ ਵੀ ਮਿਲਦੀ ਹੈ, ਇੰਗਲਿਸ਼ 'ਚ ਵੀ ਮਿਲਦੀ ਆ। ਤੁਸੀਂ ਆਪਣੇ ਅਕੋਰਡਿੰਗ ਇਸ ਬੁੱਕ ਨੂੰ ਲੈ ਕੇ ਪੜ੍ਹ ਸਕਦੇ ਹੋ। ਇਸ ਨੂੰ ਆਪਣਾ ਐਨਾਲਾਈਸਿਸ ਕਰੋਗੇ ਬੈਸਟ ਤਰੀਕੇ ਨਾਲ ਤਾਂ ਤੁਹਾਡੀ ਤਿਆਰੀ ਬਹੁਤ ਵਧੀਆ ਹੋ ਜਾਊਗੀ। ਉਸ ਤੋਂ ਬਾਅਦ ਅਗਲੀ ਬੁੱਕ ਅਗਲੀ ਬੁੱਕ ਆ ਲੂਸੈਂਟ ਦੀ ਆ, ਬਾਲ ਵਿਕਾਸ ਐਵੰ ਸਿੱਖਿਆ ਸ਼ਾਸਤਰ ਇਹਨਾਂ ਨੇ ਲਿਖਿਆ ਹੋਇਆ। ਇਹ ਜਿਹੜੀ ਲੂਸੈਂਟ ਦੀ ਬੁੱਕ ਹੈ, ਇਹ ਹਿੰਦੀ ਜਾਂ ਇੰਗਲਿਸ਼ 'ਚ ਮਿਲਦੀ ਹੈ, ਪੰਜਾਬੀ 'ਚ ਨਹੀਂ ਮਿਲਦੀ, ਠੀਕ ਹੈ। ਇੱਥੇ ਥੋੜ੍ਹੀ ਜਿਹੀ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ ਹਿੰਦੀ ਦੇ ਅਕੋਰਡਿੰਗ ਜਾਂ ਇੰਗਲਿਸ਼ ਦੇ ਅਕੋਰਡਿੰਗ ਆ। ਤਾਂ ਇਹ ਵੀ ਇੱਕ ਬੈਸਟ ਬੁੱਕ ਹੈ, ਠੀਕ ਹੈ, ਜਿੱਥੇ ਕਿ ਤੁਹਾਨੂੰ ਐਮ ਸੀ ਕਿਊ ਵੀ ਮਿਲਣਗੇ, ਇਹਦੇ ਵਿੱਚ ਤੁਹਾਨੂੰ ਕਹਿਣ ਦਾ ਮਤਲਬ ਥਿਉਰੀ ਵੀ ਮਿਲੂਗੀ, ਠੀਕ ਹੈ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇੱਕ ਬੁੱਕ ਆ ਹੈਗੀ ਆ ਮਨੋਵਿਗਿਆਨ ਦੀ ਬੁੱਕ, ਐਨ ਸੀ ਆਰ ਟੀ ਵੱਲੋਂ ਛਾਪੀ ਜਾਂਦੀ ਆ ਗਿਆਰ੍ਹਵੀਂ ਕਲਾਸ ਦੇ ਲਈ, ਠੀਕ ਹੈ। ਇਸ ਬੁੱਕ ਦੇ ਵਿੱਚ ਲਗਭਗ ਸੱਤ ਤੋਂ ਅੱਠ ਲੈਸਨ ਹੈ। ਇਹ ਬੁੱਕ ਤੁਸੀਂ ਪੜ੍ਹ ਸਕਦੇ ਹੋ, ਇਹ ਵੀ ਤੁਹਾਨੂੰ ਹਿੰਦੀ ਜਾਂ ਇੰਗਲਿਸ਼ 'ਚ ਮਿਲੂਗੀ, ਪੰਜਾਬੀ 'ਚ ਨਹੀਂ ਮਿਲੂਗੀ। ਇੱਕ ਬੁੱਕ ਆਹ ਤੁਹਾਡੀ ਪਲੱਸ ਟੂ ਦੀ ਹੈ, ਬਾਰ੍ਹਵੀਂ ਕਲਾਸ ਦੀ ਹੈ, ਐਨ ਸੀ ਆਰ ਟੀ ਲੈਵਲ ਦੀ। ਇਹ ਬੁੱਕ ਦੇ ਵਿੱਚ ਵੀ ਤੁਹਾਨੂੰ ਛੇ ਤੋਂ ਸੱਤ ਲੈਸਨ ਮਿਲਣਗੇ। ਕਹਿਣ ਦਾ ਮਤਲਬ ਇਹ ਦੋਨੇ ਬੁੱਕਸ ਉਹਨਾਂ ਦੇ ਜਿਹੜੀਆਂ ਪਹਿਲਾਂ ਦੋ ਬੁੱਕਸ ਦਿਖਾਈਆਂ ਆਪਾਂ ਨੂੰ, ਉਹਨਾਂ ਦੇ ਬਰਾਬਰ ਦੋਨੇ ਕੰਮ ਕਰਦੀਆਂ ਨੇ। ਕਹਿਣ ਦਾ ਵੀ ਇਹ 'ਚ ਅੱਧੇ ਲੈਸਨ ਇਹ 'ਚ, ਅੱਧੇ ਇਹਦੇ ਵਿੱਚ ਹੈ, ਹਨਾ। ਤਾਂ ਇਹ ਬੁੱਕਸ ਲੈ ਕੇ ਵੀ ਤੁਸੀਂ ਆਪਣੀ ਤਿਆਰੀ ਬੈਸਟ ਤਰੀਕੇ ਨਾਲ ਕਰ ਸਕਦੇ ਹੋ। ਹੁਣ ਗੱਲ ਆ ਗਈ ਤੀਹ ਚੋਂ ਤੀਹ ਕਿਵੇਂ ਲਿਜਾਣੇ ਆ। ਤੀਹ ਚੋਂ ਤੀਹ ਤਾਂ ਉਹੀ ਲਿਜਾ ਸਕਦਾ ਜਿਹੜਾ ਇਹ ਚਾਰੇ ਬੁੱਕਸ ਨੂੰ ਐਨਾਲਾਈਸਿਸ ਕਰੂਗਾ। ਜੇ ਤੁਸੀਂ ਸੋਚੋ ਵੀ ਇੱਕ ਬੁੱਕ ਪੜ੍ਹ ਲਈਏ ਵੀ ਸਾਡੇ ਤੀਹ ਚੋਂ ਤੀਹ ਆ ਜਾਣ, ਫਿਰ ਨਹੀਂ ਆਉਂਦੇ।
ਚਾਰੇ ਬੁੱਕ ਨੂੰ ਐਨਾਲਾਈਸਿਸ ਕਰੋ, ਦੁਨੀਆ ਦੀ ਕੋਈ ਤਾਕਤ ਨਹੀਂ ਤੁਹਾਡੇ ਤੀਹ ਚੋਂ ਤੀਹ ਨਾ ਆਉਣ, ਤਾਂ ਤੀਹ ਚੋਂ ਤੀਹ ਅੰਕ ਤੁਸੀਂ ਲੈ ਸਕਦੇ ਹੋ। ਤੇ ਇੱਕ ਚੀਜ਼ ਹੋਰ ਨੋਟ ਕਰੋ, ਜੇਕਰ ਫਿਰ ਵੀ ਤੁਸੀਂ ਚਾਹੁੰਦੇ ਹੋ ਵੀ ਇਹ ਬੁੱਕਸ ਵਗੈਰਾ ਸਾਨੂੰ ਤਾਂ ਪੜ੍ਹਨੀਆਂ ਔਖੀਆਂ ਹੋਣਗੀਆਂ, ਅਸੀਂ ਹਿੰਦੀ 'ਚ ਨਹੀਂ ਪੜ੍ਹ ਸਕਦੇ, ਅਸੀਂ ਇੰਗਲਿਸ਼ 'ਚ ਨਹੀਂ ਪੜ੍ਹ ਸਕਦੇ, ਸਾਨੂੰ ਪੰਜਾਬੀ 'ਚ ਤਾਂ ਇਕੱਲੀ ਐਸ ਕੇ ਮੰਗਲ ਦੀ ਮਿਲ ਰਹੀ ਹੈ। ਅਸੀਂ ਜਿਹੜੀ ਤਿਆਰੀ ਕਰਵਾਉਂਦੇ ਆ ਆਪਣੇ ਚੈਨਲ ਦੇ ਉੱਪਰ, YouTube ਤੇ ਫ੍ਰੀ ਵੀਡੀਓ ਚੱਲਦੀਆਂ, ਅਸੀਂ ਇਹਨਾਂ ਬੁੱਕਸ ਨੂੰ ਹੀ ਫੋਲੋ ਕਰਕੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਕਰਵਾਉਂਦੇ ਆ। ਇਹਨਾਂ ਸਾਰੀਆਂ ਬੁੱਕਸ ਨੂੰ ਫੋਲੋ ਕਰਕੇ ਜਿਹੜੇ ਸਾਡੇ ਕੋਰਸਾਂ ਦੇ ਵਿੱਚ ਨੋਟਸ ਵਗੈਰਾ ਮਿਲਦੇ ਆ, ਉਹ ਇਹਨਾਂ ਸਾਰੀਆਂ ਬੁੱਕਸ ਦੇ ਵਿੱਚੋਂ ਹੀ ਐਨਾਲਿਸਿਸ ਕਰਕੇ ਬਣਾਏ ਗਏ ਆ, ਠੀਕ ਹੈ। ਸੋ ਉਹਨਾਂ ਵਾਸਤੇ ਤੁਸੀਂ ਇਹ ਸਾਡੇ ਕੋਰਸ ਪਰਚੇਜ ਕਰ ਸਕਦੇ ਹੋ, ਠੀਕ ਹੈ। ਤੁਸੀਂ ਆ ਦੇਖ ਸਕਦੇ ਹੋ, ਸਾਡੇ ਤਿੰਨ ਤਰ੍ਹਾਂ ਦੇ ਕੋਰਸ ਹੈ, ਜੋ ਕਿ ਐਸਐਸਟੀ ਵਾਸਤੇ ਵੀ ਹੈਗੇ, ਠੀਕ ਹੈ, ਫੁੱਲ ਕੋਰਸ। ਕੱਲੀ ਸੀਡੀਪੀ ਆ ਦੇਖੋ, ਕੱਲੀ ਸੀਡੀਪੀ ਦਾ ਸਿਰਫ ਛੇ ਸੌ ਨੜਿਨਵੇਂ ਰੁਪਿਆਂ ਦਾ ਕੋਰਸ ਆ। ਹੁਣ ਇੱਥੇ ਦੇਖੋ, ਛੇ ਸੌ ਨੜਿਨਵੇਂ ਰੁਪਈਆਂ ਦਾ ਕੋਰਸ ਆ ਸਿਰਫ। ਅਗਰ ਤੁਸੀਂ ਉਹ ਬੁੱਕਸ ਲੈਣੀਆਂ ਹੈਗੀਆਂ ਤਾਂ ਬੁੱਕਸ ਵੀ ਤੁਹਾਨੂੰ ਐ ਸਮਝੋ ਮੰਗਲ ਦੀ, ਐਸ ਕੇ ਮੰਗਲ ਦੀ ਬੁੱਕ ਲਓਗੇ ਚਾਰ ਸੌ ਦੀ ਪਏਗੀ, ਸਾਢੇ ਚਾਰ ਸੌ ਦੀ ਵੀ ਪੈ ਸਕਦੀ ਹੈ। ਐਨ ਸੀ ਆਰ ਟੀ ਦੀਆਂ ਬੁੱਕਸ ਤੁਸੀਂ ਫ੍ਰੀ ਡਾਊਨਲੋਡ ਕਰ ਸਕਦੇ ਹੋ ਉਹਨਾਂ ਦੀ ਐਨ ਸੀ ਆਰ ਟੀ ਦੀ ਵੈਬਸਾਈਟ ਤੇ ਜਾ ਕੇ। ਜਿਹੜੀ ਆਪਣੀ ਬੁੱਕ ਹੈਗੀ ਹੈ ਦੂਸਰੀ ਲੂਸੈਂਟ ਦੀ, ਲੂਸੈਂਟ ਦੀ ਬੁੱਕ ਸ਼ਾਇਦ ਤੁਹਾਨੂੰ ਦੋ ਸੌ ਢਾਈ ਸੌ ਦੇ ਵਿੱਚ ਪੈ ਜਾਏਗੀ, ਉਹ ਵੀ ਬਹੁਤ ਸਸਤੀ ਹੈਗੀ ਹੈ, ਹਨਾ। ਤਾਂ ਉਹ ਸਾਰੀਆਂ ਬੁੱਕਸ ਨੂੰ ਫੋਲੋ ਕਰਕੇ ਅਸੀਂ ਇਹ ਜਿਹੜੇ ਕੋਰਸ ਬਣਾਏ ਆ, ਇਹਨਾਂ ਕੋਰਸਾਂ 'ਚ ਨੋਟਸ ਤੁਹਾਨੂੰ ਪੰਜਾਬੀ ਦੇ ਵਿੱਚ ਮਿਲਣਗੇ, ਠੀਕ ਹੈ, ਕਿਉਂਕਿ ਪੀਐਸ ਟੈਟ ਵਾਲਿਆਂ ਵਾਸਤੇ ਪੰਜਾਬੀ ਜ਼ਰੂਰੀ ਹੈ, ਵਿਦ ਇੰਗਲਿਸ਼ we follow ਕੀਤੀ ਹੋਊਗੀ। ਤਾਂ ਤੁਸੀਂ ਇਹ ਸਾਡੇ ਕੋਰਸ ਵੀ ਫੋਲੋ ਕਰ ਸਕਦੇ ਹੋ। ਨਹੀਂ ਤੁਸੀਂ ਉਹ ਬੁੱਕਸ ਪੜ੍ਹ ਕੇ ਬਿਨਾਂ ਕਿਸੇ ਦਾ ਸਹਾਰਾ ਲਏ ਆਪਣਾ ਸਹਾਰਾ ਆਪ ਬਣ ਕੇ ਤੀਹ ਚੋਂ ਤੀਹ ਅੰਕ ਪ੍ਰਾਪਤ ਕਰ ਸਕਦੇ ਹੋ ਚਾਰੇ ਬੁੱਕਸ ਨੂੰ ਐਨਾਲਾਈਸਿਸ ਕਰਕੇ। ਸੋ ਇਹ ਜਾਣਕਾਰੀ ਸੀ ਤੁਹਾਡੇ ਤੇ ਇੱਕ, ਵਧੀਆ ਲੱਗੀ ਤਾਂ ਲਾਈਕ ਕਰਿਓ। ਇਸ ਤਰ੍ਹਾਂ ਦੀ ਹੋਰ ਸਬਜੈਕਟਾਂ ਵਾਸਤੇ, ਈ ਵੀ ਐਸ ਹੈ, ਮੈਥ ਆ, ਸਾਇੰਸ ਆ, ਜਾਂ ਉਹਨਾਂ ਵਾਸਤੇ ਕਿਹੜੀਆਂ ਬੁੱਕਸ ਬੈਸਟ ਹੈਗੀਆਂ, ਜਾਂ ਤੁਹਾਡੇ ਐਸ ਐਸ ਟੀ ਵਾਸਤੇ, ਠੀਕ ਹੈ, ਪੰਜਾਬੀ ਵਾਸਤੇ, ਇੰਗਲਿਸ਼ ਵਾਸਤੇ, ਤਾਂ ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤਾਂ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ, ਲਾਈਕ ਕਰੋ ਤੇ ਆਪਣੇ YouTube channel ਉੱਪਰ ਡੇਲੀ ਇੱਕ ਤਿੰਨ ਵਜੇ ਕਲਾਸ ਪੰਜਾਬੀ ਦੀ, ਸਾਢੇ ਪੰਜ N C E R T S S T level ਚੱਲਦੀ ਹੈ, ਸਾਢੇ ਅੱਠ ਰਾਤੀ C D P ਦੀ ਮਨੋਵਿਗਿਆਨ ਦੀ ਕਲਾਸ ਚੱਲਦੀ ਹੈ ਔਰ ਸਾਢੇ ਨੌ ਰਾਤ ਨੂੰ P S B level ਦੀ S S T ਦੀ ਕਲਾਸ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਦੋ ਕਲਾਸਾਂ ਹੈ, ਪੰਜਾਬੀ ਪੈਡਾਗੋਗੀ ਤੇ ਤੁਹਾਡੀ E V S ਦੀ ਕਲਾਸ ਸਟਾਰਟ ਕਰਨ ਜਾ ਰਹੇ ਹਾਂ, ਠੀਕ ਹੈ ਜੀ। ਸੋ ਇਹ ਕੋਰਸਾਂ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਇੱਕ ਤੁਹਾਨੂੰ ਇੱਥੇ ਨੰਬਰ ਦਿੰਦੇ ਆ, ਉਸ ਨੰਬਰ ਤੇ ਤੁਸੀਂ WhatsApp message ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। ਇਹ ਵਾਲਾ ਨੰਬਰ ਹੈ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਇਸ ਨੰਬਰ ਤੇ ਤੁਸੀਂ ਸਾਨੂੰ WhatsApp message ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਆਪਣੇ ਕੋਰਸਾਂ ਬਾਰੇ। ਤੇ ਫ੍ਰੀ WhatsApp group ਜੁੜਨ ਵਾਸਤੇ ਆਪਣਾ ਨੇਮ ਲਿਖੋ, ਸਬਜੈਕਟ ਲਿਖੋ, ਡਿਸਟ੍ਰਿਕਟ ਲਿਖੋ, ਜੈਂਡਰ ਲਿਖੋ, ਇਹ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਏਗਾ, ਜਿੱਥੇ ਸਾਡੀਆਂ ਡੇਲੀ ਕਲਾਸਾਂ ਦੇ ਲਿੰਕ ਤੁਹਾਨੂੰ ਮਿਲਦੇ ਰਹਿੰਦੇ ਆ। ਇਸ ਤੋਂ ਇਲਾਵਾ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਵੀ ਜੁਆਇਨ ਹੋਣ ਦੀ ਆਪਸ਼ਨ ਹੈਗੀ ਆ, ਤਾਂ ਜਿੱਥੇ ਵੀ ਤੁਹਾਨੂੰ ਫ੍ਰੀ 'ਚ ਨੋਟਸ ਬਹੁਤ ਸਾਰੇ ਆਉਣ ਵਾਲੇ ਦਿਨਾਂ 'ਚ ਐਮ ਸੀ ਕਿਊ ਟੈਸਟ ਤੁਹਾਨੂੰ ਮਿਲਣਗੇ ਉੱਥੇ, ਠੀਕ ਹੈ। ਤਾਂ ਟੈਲੀਗ੍ਰਾਮ ਚੈਨਲ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ, M S W study. ਤਾਂ ਇਹਨਾਂ ਸਾਰਿਆਂ ਦੇ ਲਿੰਕ ਚੈਨਲ ਦੇ ਜਾਂ ਤੁਹਾਡੇ ਟੈਲੀਗ੍ਰਾਮ ਚੈਨਲ ਦੇ ਜਾਂ ਕੋਰਸਾਂ ਦੇ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਸੋ ਆਪਣਾ ਇਹ ਵਾਲਾ ਐਪ ਹੈਗਾ ਜਿੱਥੇ ਤੁਹਾਨੂੰ ਕੋਰਸ ਮਿਲਦੇ ਹੈਗੇ ਆ, M S W study, Play Store 'ਚ ਜਾ ਕੇ ਡਾਊਨਲੋਡ ਕਰ ਸਕਦੇ ਹੋ। ਉੱਥੇ ਦੇਖੋ ਇਸ ਤਰ੍ਹਾਂ ਦੀ ਤੁਹਾਨੂੰ ਸਟੱਡੀ ਮਿਲੂਗੀ। ਉੱਥੇ ਸੋਸ਼ਲ ਸਟੱਡੀ ਦਾ ਫੋਲਡਰ ਬਣਿਆ ਹੋਊਗਾ, ਸਾਈਕੋਲੋਜੀ, ਪੰਜਾਬੀ, ਇੰਗਲਿਸ਼, ਸਭ ਕੁਝ ਤੁਹਾਡਾ ਉੱਥੇ ਕੰਪਲੀਟ ਸ਼ੋ ਹੋਏਗਾ। ਪਰ ਤੁਸੀਂ ਫਿਰ ਵੀ ਇਹ ਨਹੀਂ ਕਰਨਾ ਚਾਹੁੰਦੇ ਤਾਂ ਜਿਹੜੀਆਂ ਤੁਹਾਨੂੰ ਬੁੱਕਸ ਇੱਕ ਵਾਰੀ ਫਿਰ ਦਿਖਾ ਦਿੰਦੇ ਆ। ਇਹ ਬਾਰ੍ਹਵੀਂ ਕਲਾਸ ਦੀ ਬੁੱਕ ਆ ਸਾਈਕੋਲੋਜੀ ਦੀ, ਠੀਕ ਹੈ। ਆਹ ਬੁੱਕ ਗਿਆਰ੍ਹਵੀਂ ਕਲਾਸ ਦੀ ਹੈ ਸਾਈਕੋਲੋਜੀ ਦੀ, N C N C N C R T base ਦੀ, ਠੀਕ ਹੈ। ਇਹ ਐਸ ਕੇ ਮੰਗਲ ਦੀ ਬੁੱਕ ਹੈਗੀ ਹੈ, ਹਿੰਦੀ 'ਚ, ਪੰਜਾਬੀ 'ਚ, ਇੰਗਲਿਸ਼ ਤਿੰਨੇ ਭਾਸ਼ਾ 'ਚ ਮਿਲਦੀ ਹੈ। ਤੇ ਆਹ ਲੂਸੈਂਟ ਦੀ ਬੁੱਕ ਹੈਗੀ ਹੈ ਜਿਹੜੀ ਕਿ ਤੁਹਾਨੂੰ ਹਿੰਦੀ ਤੇ ਇੰਗਲਿਸ਼ 'ਚ ਮਿਲ ਸਕਦੀ ਆ। ਸੋ ਇਹਨਾਂ ਬੁੱਕਸ ਨੂੰ ਐਨਾਲਿਸਿਸ ਕਰਕੇ ਤੁਸੀਂ ਬੈਸਟ ਤਰੀਕੇ ਨਾਲ ਤੀਹ ਚੋਂ ਤੀਹ ਅੰਕ ਲਿਜਾ ਸਕਦੇ ਹੋ। ਸੋ ਵਧੀਆ ਲੱਗੀ ਜਾਣਕਾਰੀ, ਲਾਈਕ ਸ਼ੇਅਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।